ਸਤਿ ਸ਼੍ਰੀ ਅਕਾਲ ਜੀ, ਚੈਨਲ Tv news India ਦੋ ਸੌ ਪੈਂਹਠ ਤੇ ਦੋਸਤੋ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਧਾਰੀਵਾਲ ਤੋਂ, ਜੋ ਸ਼ਿਵ ਸੈਨਾ ਆਗੂ ਨੇ, ਸ਼ਿਵ ਸੈਨਾ ਪੰਜਾਬ ਪੰਜਾਬ ਦੇ ਯੂਥ ਪ੍ਰਧਾਨ ਰੋਹਿਤ ਮਹਾਜਨ ਜੀ ਨੇ। ਦੋਸਤੋ, ਸ਼ਿਵ ਸੈਨਾ ਵੱਲੋਂ ਤਰਨਤਾਰਨ ਦੇ ਵਿੱਚ ਜੋ ਇਲੈਕਸ਼ਨ ਹੋਈ ਹੁਣ ਜਾ ਰਹੀ ਹੈ, ਉਹਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਹੈ ਮਨਦੀਪ ਸਿੰਘ ਦਾ। ਸਾਡੇ ਨਾਲ ਮੌਜੂਦ ਨੇ ਸ਼ਿਵ ਸੈਨਾ ਆਗੂ ਰੋਹਿਤ ਮਹਾਜਨ ਧਾਰੀਵਾਲ ਤੋਂ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਵਿਰੋਧ ਕਿਉਂ ਕੀਤਾ ਜਾ ਰਿਹਾ ਹੈ, ਕੀ ਕਾਰਨ ਹੈ ਵਿਰੋਧ ਦਾ ਮਨਦੀਪ ਸਿੰਘ ਦਾ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਜੈ ਸ਼੍ਰੀ ਰਾਮ।
ਸਾਡੇ ਚੈਨਲ ਤੇ ਸਰ ਸਵਾਗਤ ਹੈ ਜੀ। ਸਰ, ਤਰਨਤਾਰਨ ਦੇ ਵਿੱਚ ਮਨਦੀਪ ਸਿੰਘ ਜੋ ਇਲੈਕਸ਼ਨ ਤੇ ਖਲੋਤੇ ਨੇ, ਉਹਨਾਂ ਦਾ ਸ਼ਿਵ ਸੈਨਾ ਵੱਲੋਂ ਵਿਰੋਧ ਕਿਉਂ ਕੀਤਾ ਜਾ ਰਿਹਾ?
ਬੜੀ ਮੰਦਭਾਗੀ ਗੱਲ ਹੈ ਕਿ ਜਿਹੜਾ ਪੰਜਾਬ ਹੈ, ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਜਿਹੜੀ ਆ ਮੰਨੀ ਜਾਂਦੀ ਆ, ਬੜਾ ਪਵਿੱਤਰ ਸਥਾਨ ਆ, ਪੰਜਾਬ ਦਾ ਇੱਕ ਅਹਿਮ ਸਥਾਨ ਆ, ਪਰ ਅੱਜ ਜੋ ਹਾਲਾਤ ਨੇ, ਕਾਤਲਾਂ ਦੇ ਜਿਹੜੇ ਭਰਾ ਨੇ ਉਹਨਾਂ ਨੂੰ ਐਮਐਲਏ ਦੀਆਂ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ। ਇਹ ਅਸੀਂ ਕੀ ਦੱਸਣਾ ਚਾਹੁੰਦੇ ਆ, ਕੀ ਸਾਬਤ ਕਰਨਾ ਚਾਹੁੰਦੇ ਆ? ਅਸੀਂ ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਵੀ ਜੇ ਤੁਹਾਡਾ ਭਰਾ ਕੋਈ ਹਿੰਦੂ ਲੀਡਰ ਦੀ ਹੱਤਿਆ ਕਰਦਾ ਤੇ ਉਸ ਤੋਂ ਬਾਅਦ ਤੁਹਾਨੂੰ ਟਿਕਟ ਦਿੱਤੀ ਜਾਏਗੀ, ਤੁਹਾਡੀ ਸਪੋਰਟ ਕੀਤੀ ਜਾਏਗੀ, ਤੁਹਾਨੂੰ ਹੀਰੋ ਬਣਾ ਕੇ ਪੇਸ਼ ਕੀਤਾ ਜਾਏਗਾ। ਕਿੱਧਰ ਚੱਲ ਪਿਆ ਪੰਜਾਬ, ਪੰਜਾਬ ਦੇ ਲੋਕ ਕਿੱਧਰ ਚੱਲ ਪਏ ਨੇ? ਬੜੀ ਹੀ ਮਾੜੀ ਗੱਲ ਹੈ। ਸ਼ਿਵ ਸੈਨਾ ਪੰਜਾਬ ਇਸ ਗੱਲ ਦਾ ਵਿਰੋਧ ਕਰਦੀ ਹੈ ਕਿ ਇਹ ਜਿਹੜਾ ਕੰਮ ਹੈ ਇਹ ਨਹੀਂ ਹੋਣਾ ਚਾਹੀਦਾ। ਜਿਹੜਾ ਹਤਿਆਰਾ ਸੀ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸੀ, ਨਾ ਕਿ ਉਹਦੇ ਭਰਾ ਨੂੰ ਟਿਕਟ ਦਿੱਤੀ ਜਾਣੀ ਚਾਹੀਦੀ ਸੀ। ਇਸ ਗੱਲ ਕਰਕੇ ਅਸੀਂ ਉਹਦਾ ਪੂਰਨ ਤੌਰ ਤੇ ਵਿਰੋਧ ਕਰਦੇ ਹਾਂ।
ਪ੍ਰਧਾਨ ਜੀ, ਤੁਸੀਂ ਦੱਸਿਆ ਕਿ ਉਹ ਹਤਿਆਰਾ ਸੀ, ਉਹ ਫਾਂਸੀ ਸਜ਼ਾ ਹੋਣੀ ਚਾਹੀਦੀ ਚਾਹੀਦੀ ਸੀ ਸੰਦੀਪ ਸਿੰਘ ਨੂੰ, ਜਦ ਕਿ ਸ- ਜੁਰਮ ਜਿਹੜਾ ਸੰਦੀਪ ਸਿੰਘ ਨੇ ਕੀਤਾ ਹੈ, ਉਹ ਟਿਕਟ ਉਹਦੇ ਭਰਾ ਨੂੰ ਦਿੱਤੀ ਗਈ, ਇਲੈਕਸ਼ਨ ਤੇ ਉਹਦਾ ਭਰਾ ਖਲੋਤਾ, ਉਹਦਾ ਕਿਉਂ ਵਿਰੋਧ ਕੀਤਾ ਜਾਂਦਾ? ਕਿਉਂਕਿ ਜੇ ਜੁਰਮ ਕੀਤਾ ਤੇ ਉਹਦੇ ਭਰਾ ਨੇ ਕੀਤਾ ਜੁਰਮ।
ਜਿਹੜੀ ਮਨਦੀਪ ਸਿੰਘ ਨੂੰ ਟਿਕਟ ਦੇ ਕੇ ਨਵਾਜਿਆ ਜਾ ਰਿਹਾ ਹੈ, ਉਹ ਸਿਰਫ ਸੰਦੀਪ ਸੰਨੀ ਕਰਕੇ ਹੀ ਕੀਤਾ ਜਾ ਰਿਹਾ। ਇਹਨਾਂ ਦੀ ਫੈਮਿਲੀ ਦਾ ਕੋਈ ਪਿਛੋਕੜ ਨਹੀਂ ਆ ਵੀ ਇਹ ਕਦੀ ਐਮਸੀ ਵੀ ਰਹੇ ਹੋਣ, ਐਮਐਲਏ ਤੇ ਬੜੀ ਵੱਡੀ ਗੱਲ ਆ। ਅੱਜ ਜਿੰਨਾ ਵੀ ਕ੍ਰੈਡਿਟ ਆ ਉਹ ਸੰਦੀਪ ਸੰਨੀ ਜਿਹੜਾ ਜਿਹੜਾ ਇੱਕ ਕਾਇਰ, ਜਿਹਨੇ ਇੱਕ ਨਿਹੱਥੇ ਹਿੰਦੂ ਸ਼ੇਰ ਸੁਧੀਰ ਸੂਰੀ ਦਾ ਕਤਲ ਕੀਤਾ, ਉਹਨੂੰ ਧੋਖੇ ਨਾਲ ਮਾਰਿਆ। ਉਸ ਤੋਂ ਬਾਅਦ ਉਹਨੇ ਪਟਿਆਲਾ ਜੇਲ੍ਹ ਦੇ ਵਿੱਚ ਸੂਬਾ ਸਿੰਘ ਇੰਸਪੈਕਟਰ ਉਹਨੂੰ ਮਾਰਿਆ। ਮੈਂ ਇਹਨੂੰ ਪੁੱਛਣਾ ਚਾਹਨਾ ਕਿ ਇਹਦੇ ਕੋਲ ਕਿਹੜਾ ਹੱਕ ਹੈ ਕਿ ਇਹ ਬੰਦਿਆਂ ਨੂੰ ਮਾਰ ਦਿੰਦਾ? ਜੇ ਮੇਰੀ ਕਿਸੇ ਨਾਲ ਨਹੀਂ ਬਣਦੀ ਤੇ ਇਹ ਥੋੜਾ ਕਿ ਮੈਂ ਉਹਨੂੰ ਗੋਲੀ ਮਾਰ ਕੇ ਜਾਨੋਂ ਮਾਰ ਦਿਆਂਗਾ। ਇਹਨੂੰ ਕਿਹਨੇ ਰਾਈਟ ਦਿੱਤਾ ਮਾਰਨ ਦਾ? ਮਾਰਿਆ, ਉਸ ਤੋਂ ਬਾਅਦ ਕੌਮ ਦਾ ਹੀਰੋ, ਕੌਮ ਦਾ ਹੀਰੋ, ਕਾਹਦਾ ਹੀਰੋ? ਇੱਕ ਬੁਜ਼ਦਿਲ ਬੰਦਾ ਜਿਹਨੇ ਲੋਕਪ੍ਰਿਯਤਾ ਦੇ ਲਈ, ਫੰਡਿੰਗ ਦੇ ਲਈ ਹਿੰਦੂ ਨੇਤਾ ਦਾ ਕਤਲ ਕੀਤਾ। ਉਸ ਤੋਂ ਬਾਅਦ ਫੰਡਿੰਗ ਜਦੋਂ ਆਣੀ ਬੰਦ ਹੋ ਗਈ, ਵੇਖਿਆ ਵੀ ਕਿਸੇ ਪਾਸੇ ਕੋਈ ਗੱਲ ਨਹੀਂ ਬਣਨ ਡਈ ਤੇ ਪਟਿਆਲਾ ਜੇਲ੍ਹ ਦੇ ਵਿੱਚ ਸੂਬਾ ਸਿੰਘ ਨੂੰ ਮਾਰ ਦਿੱਤਾ। ਕਿਉਂ ਜੀ? ਇਹ ਕੌਣ ਆ? ਜੇ ਇਹਨੂੰ ਮਾਰਨ ਦਾ ਇੰਨਾ ਹੀ ਸ਼ੌਂਕ ਸੀ, ਕੋਈ ਪੜ੍ਹਾਈ ਕਰਦਾ, ਜੱਜ ਬਣਦਾ, ਜਿਨ੍ਹਾਂ ਨੇ ਕੋਈ ਕਤਲ ਕੀਤੇ ਸੀ ਜਾਂ ਜਿਨ੍ਹਾਂ ਨੇ ਕੋਈ ਜੁਰਮ ਕੀਤੇ ਸੀ ਉਹਨਾਂ ਨੂੰ ਸਜ਼ਾ ਦਿੰਦਾ। ਸਾਡੇ ਮੁਲਕ 'ਚ ਜਿਹੜੀ ਆ ਫਾਂਸੀ ਦੀ ਸਜ਼ਾ ਦੀ ਜਿਹੜੀ ਆ ਉਹ ਸਿਰਫ ਜੱਜ ਸਾਹਿਬ ਨੂੰ ਆ, ਉਹ ਦੇ ਸਕਦੇ ਆ। ਇਹਨੂੰ ਕੋਈ ਆਦਰ ਨਹੀਂ ਆ ਵੀ ਜਿਹਦਾ ਜੀ ਕਰੇ ਮਾਰ ਦੇ, ਜਿਹਨੂੰ ਜੀ ਕੀਤਾ ਮਾਰਤਾ। ਦੂਜਾ, ਹੁਣ ਜੇ ਭਰਾ ਮਨਦੀਪ ਇਲੈਕਸ਼ਨਾਂ ਤੇ ਖਲੋਤਾ ਤੇ ਉਹ ਕਹਿਣ ਡਿਆ ਵੀ ਪੰਜਾਬ ਦੇ ਹਾਲਾਤ ਬਹੁਤ ਖਰਾਬ ਨੇ, ਪੰਜਾਬ 'ਚ ਗੋਲੀ ਚੱਲਣੀ ਆਮ ਗੱਲ ਹੋ ਗਈ ਆ, ਲੋਕੀ ਆਮ ਮਰਨ ਡੇ ਨੇ, ਇਸ ਕਰਕੇ ਮੈਂ ਖਲੋਤਾ। ਉਹ ਆਪਣੇ ਮੰਜੇ ਥੱਲੇ ਤੇ ਸੋਟਾ ਮਾਰ, ਤੇਰੇ ਭਰਾ ਨੇ ਕੀ ਕੀਤਾ? ਨਿਹੱਥੇ ਹਿੰਦੂ ਸ਼ੇਰ ਨੂੰ ਮਾਰਤਾ, ਪੁਲਿਸ ਦੇ ਇੰਸਪੈਕਟਰ ਨੂੰ ਮਾਰਤਾ, ਤੇ ਅੱਜ ਤੂੰ ਗੱਲਾਂ ਅਮਨ ਸ਼ਾਂਤੀ ਦੀਆਂ ਕਰਨ ਡਿਆ।
ਜਿਹੜੀ ਗੱਲ ਤੁਸੀਂ ਕਹੀ ਆ ਕਿ ਉਹਨਾਂ ਨੇ ਮਨ- ਭਾਈ ਮਨਦੀਪ ਸਿੰਘ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਪੰਜਾਬ ਦੇ ਵਿੱਚ ਗੋਲੀਆਂ ਚੱਲਣੀਆਂ ਆਮ ਗੱਲ ਹੋ ਗਈ, ਇਹ ਦੂਜੀਆਂ ਪਾਰਟੀਆਂ ਵੀ ਕਹਿ ਰਹੀਆਂ ਨੇ ਔਰ ਉਹ ਵੀ ਸਹੀ ਕਹਿ ਰਿਹਾ ਕਿ ਪੰਜਾਬ ਦੇ ਵਿੱਚ ਤੇ ਆਮ ਗੋਲੀਆਂ ਚੱਲਣ ਦੇਖਣ ਨੂੰ ਮਿਲਦੇ, ਇਹ 'ਚ ਗਲਤ ਕੀ ਕਹਿ ਰਿਹਾ ਭਾਈ ਮਨਦੀਪ ਸਿੰਘ?
ਪਹਿਲਾਂ ਤੇ ਭਾਈ ਕੋਈ ਨਹੀਂ, ਮਨਦੀਪ ਸਿੰਘ ਆਓ। ਇਹਨਾਂ ਨੂੰ ਜਿਨ੍ਹਾਂ ਨੂੰ ਅੰਮ੍ਰਿਤਸਰ ਦੇ ਆਪਣੇ ਵਾਰਡ 'ਚ ਲੋਕ ਨਹੀਂ ਸੀ ਜਾਣਦੇ ਤੇ ਕਤਲ ਕਰਨ ਤੋਂ ਬਾਅਦ ਭਾਈ ਲੱਗ ਗਏ। ਮੈਂ ਇਹ ਕਹਿਣਾ ਚਾਹੁੰਦਾ ਕਿ ਅਸੀਂ ਆਪਣੇ ਯੂਥ ਨੂੰ ਕੀ ਸੁਨੇਹਾ ਦੇ ਰਹੇ ਆ ਕਿ ਹਿੰਦੂ ਲੀਡਰ ਨੂੰ ਮਾਰੋ, ਪੈਸਾ ਮਿਲੇਗਾ, ਜੇਲ੍ਹ 'ਚ ਚਲ ਜਾਓ, ਉਸ ਤੋਂ ਬਾਅਦ ਤੁਹਾਡੀ ਫੈਮਿਲੀ ਨੂੰ ਟਿਕਟ ਮਿਲੇਗੀ। ਅਸੀਂ ਯੁਵਾਵਾਂ ਦੇ ਵਿੱਚ ਇਹ ਸੰਦੇਸ਼ ਦੇ ਰਹੇ ਹਾਂ। ਬਾਕੀ ਰਹੀ ਗੱਲ ਦੂਜੀਆਂ ਪਾਰਟੀਆਂ ਦੀ, ਕਿਸੇ ਦੂਜੀ ਪਾਰਟੀ ਨੇ ਇਸ ਤਰ੍ਹਾਂ ਦਾ ਕੰਮ ਨਹੀਂ ਕੀਤਾ। ਇਹਨੂੰ ਜਿਹੜੀ ਟਿਕਟ ਮਿਲ ਰਹੀ ਆ, ਜੇ ਸੰਦੀਪ ਸੰਨੀ ਨੇ ਉਸ ਪੁਲਿਸ ਅਫਸਰ ਦਾ ਕਤਲ ਨਾ ਕੀਤਾ ਹੁੰਦਾ, ਸੁਧੀਰ ਸੂਰੀ ਦਾ ਕਤਲ ਨਾ ਕੀਤਾ ਹੁੰਦਾ, ਤੇ ਇਹਨਾਂ ਨੂੰ ਤੇ ਐਮਸੀ ਦੀ ਟਿਕਟ ਨਹੀਂ ਸੀ ਮਿਲਣੀ। ਐਮਐਲਏ ਤੇ ਬੜੀ ਵੱਡੀ ਗੱਲ ਆ। ਤੁਹਾਡੇ ਘਰ ਦੇ ਬੰਦਿਆਂ ਨੇ ਹੀ, ਤੁਹਾਡੇ ਭਰਾ ਨੇ ਹੀ ਪੰਜਾਬ 'ਚ ਦੋ ਦੋ ਕਤਲ ਕੀਤੇ, ਤੇ ਅੱਜ ਤੂੰ ਜਿਹੜੀ ਅਮਨ ਸ਼ਾਂਤੀ ਦੀ ਦਵਾਈ ਦੇ ਰਿਹਾ, ਕਾਹਦੀ ਦਵਾਈ ਦੇ ਰਿਹਾ ਤੂੰ? ਆਪਣੇ ਭਰਾ ਨੂੰ ਤੇ ਸਮਝਾਉਂਦਾ ਜਿਹਨੇ ਦੋ ਬੰਦੇ ਮਾਰੇ। ਉਸ ਸਟੈਂਡ ਤੇ ਖਲੋ ਕੇ ਅੱਜ ਤੈਨੂੰ ਇਲੈਕਸ਼ਨਾਂ ਦੀ ਟਿਕਟ ਮਿਲੀ ਤੇ ਤੂੰ ਕਹਿੰਦਾ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਨਹੀਂ। ਅਮਨ ਸ਼ਾਂਤੀ ਤਾਂ ਭੰਗ ਕੀਤੀ ਤੁਸੀਂ, ਤੇਰੇ ਭਰਾ ਨੇ, ਤੁਸੀਂ ਲੋਕਾਂ ਨੇ।
ਨਹੀਂ, ਸ- ਦੇਖੋ, ਹਿੰਦੂ ਨੇਤਾ ਜਿਹੜੇ ਸੁਧੀਰ ਸੂਰੀ ਸੀਗੇ, ਜੋ ਸ਼ਿਵ ਸੈਨਾ ਦੇ ਆਗੂ ਮੰਨੇ ਜਾਂਦੇ ਸੀਗੇ, ਠੀਕ ਹੈ, ਔਰ ਉਹਨਾਂ ਦਾ ਕਤਲ ਕੀਤਾ ਕਿਉਂ ਸੀ? ਦੱਸਿਆ ਜਾ ਰਿਹਾ ਕਿ ਉਹ ਬਹੁਤ ਭੜਕਾਊ, ਮਤਲਬ ਕਿ ਗਲਤ ਭਾਸ਼ਣ ਦਿੰਦੇ ਸੀ, ਲੋਕਾਂ ਨੂੰ ਗਲਤ ਰਾਹ ਤੇ ਪਾਉਂਦੇ ਸੀਗੇ ਔਰ ਕਈ ਵਾਰੀ ਉਹਨਾਂ ਨੇ ਮਤਲਬ ਕਿ ਜੋ ਸਿੱਖਾਂ ਦੇ ਖਿਲਾਫ ਬੋਲਿਆ, ਕਈ ਧਰਮਾਂ ਦੇ ਖਿਲਾਫ ਬੋਲਦੇ ਸੀਗੇ, ਉਹ ਮਤਲਬ ਕਿ ਸਹੀ ਭਾਸ਼ਣ ਨਹੀਂ ਦਿੰਦੇ, ਲੋਕਾਂ ਨੂੰ ਵਰਗਲਾਉਂਦੇ ਸੀਗੇ।
ਭਾਜੀ, ਕੋਈ ਕਿਸੇ ਨਾਲ ਜਿਹਦੀ ਨਹੀਂ ਬਣਦੀ, ਮੇਰੀ ਤੁਹਾਡੇ ਨਾਲ ਨਹੀਂ ਬਣਦੀ, ਤੁਹਾਡੀ ਮੇਰੇ ਨਾਲ ਨਹੀਂ ਬਣਦੀ। ਜੇ ਸੁਧੀਰ ਸੂਰੀ ਨੇ ਕੁਝ ਬੋਲਿਆ, ਇਹਨੂੰ ਬੁਰਾ ਲੱਗਾ, ਇਹ ਵਾਇਆ ਕੋਰਟ ਥਰੂ ਜਾਂਦਾ, ਕੋਰਟ 'ਚ ਕੇਸ ਕਰਦਾ। ਜੋ ਜਸਟਿਸ ਜਿਹੜੀ ਆ, ਜੋ ਸਾਡਾ ਕਾਨੂੰਨ ਆ, ਸਜ਼ਾ ਦਿੰਦਾ, ਸਾਨੂੰ ਕਬੂਲ ਹੁੰਦੀ। ਇਹ ਥੋੜਾ ਕਿ ਮੇਰੀ ਤੁਹਾਡੇ ਨਾਲ ਬਣਦੀ ਨਹੀਂ ਤੇ ਮੈਂ ਧੋਖੇ ਨਾਲ ਤੁਹਾਨੂੰ ਗੋਲੀਆਂ ਮਾਰਦਾ। ਇਹ ਕੌਣ ਆ? ਹੁਣ ਕਈ ਲੋਕਾਂ ਦੀ ਸਾਡੇ ਨਾਲ ਨਹੀਂ ਬਣਦੀ, ਸਾਡੀ ਲੋਕਾਂ ਨਾਲ ਨਹੀਂ ਬਣਦੀ, ਲੋਕ ਸਾਡੇ ਨਾਲ ਕਰਦੇ ਆ, ਤੇ ਇਹ ਥੋੜਾ ਵੀ ਅਸੀਂ ਉਹਨੂੰ ਗੋਲੀ ਮਾਰ ਦਿੰਦੇ ਆ। ਇਹਦੇ ਕੋਲ ਕੋਈ ਰਾਈਟ ਨਹੀਂ ਕਿਸੇ ਨੂੰ ਮਾਰਨ ਦਾ। ਇਹਨੇ ਆਪਣੀ ਲੋਕਪ੍ਰਿਯਤਾ ਦੇ ਲਈ ਤੇ ਪੈਸੇ ਦੇ ਲਈ ਇਹ ਸਾਰੇ ਕੰਮ ਕੀਤੇ। ਸੁਧੀਰ ਸੂਰੀ ਨੂੰ ਵੀ ਇਹਨੇ ਇਸੇ ਕਰਕੇ ਮਾਰਿਆ, ਉਸ ਤੋਂ ਬਾਅਦ ਸੂਬਾ ਸਿੰਘ ਨੂੰ ਵੀ ਇਹਨੇ ਇਸੇ ਕਰਕੇ ਮਾਰਿਆ। ਤੇ ਅੱਜ ਉਹੀ ਭਰਾ ਜਿਹੜਾ ਬੜੀਆਂ ਬੜੀਆਂ ਵੱਡੀਆਂ ਗੱਲਾਂ ਕਰ ਰਿਹਾ, ਉਹ ਆਪਣੇ ਮੰਜੇ ਥੱਲੇ ਤੇ ਵੇਖੋ, ਮੰਜੇ ਥੱਲੇ ਤੇ ਸੋਟਾ ਮਾਰ ਕੇ ਵੇਖੋ ਵੀ ਤੁਸੀਂ ਤੁਹਾਡੇ ਪਰਿਵਾਰ ਨੇ ਕੀ ਕੀਤਾ ਲੋਕਾਂ ਦੇ ਨਾਲ। ਸੁਧੀਰ ਸੂਰੀ ਨੂੰ ਜੇ ਮਾਰਿਆ, ਉਹ ਬਿਲਕੁਲ ਗਲਤ ਮਾਰਿਆ, ਧੋਖੇ ਨਾਲ ਮਾਰਿਆ। ਇਹ ਕੋਈ ਸ਼ੇਰ ਨਹੀਂ ਹੈ, ਗਿੱਦੜ ਆ।
ਉਹਦੀ ਉਹਦੀ ਤੇ ਉਹਨੂੰ ਸਜ਼ਾ ਹੀ ਮਿਲਦੀ ਪਈ ਨਾ ਉਹ ਜੇਲ੍ਹ ਦੇ ਅੰਦਰ।
ਤੇ ਜੇ ਪਹਿਲਾਂ ਹੀ ਉਹਨੇ ਕੋਈ ਗੱਲ ਕਰਦਾ ਤੇ ਸਜ਼ਾ ਮਿਲਦੀ। ਕਤਲ ਦੀ ਤੇ ਸਜ਼ਾ ਮਿਲਣੀ ਮਿਲਣੀ ਆ, ਸਜ਼ਾ ਅੰਦਰ ਕਾਹਦੀ ਮਿਲੀ? ਇੱਕ ਬੰਦਾ ਮਾਰਿਆ, ਅੰਦਰ ਹੋਇਆ, ਦੂਜਾ ਜੇਲ੍ਹ 'ਚ ਮਾਰਤਾ, ਸਜ਼ਾ ਥੋੜੀ ਆ ਉਹਨੂੰ। ਇਹਨੂੰ ਚਾਹੀਦਾ ਵਾ, ਸ਼ਿਵ ਸੈਨਾ ਪੰਜਾਬ ਇਸ ਗੱਲ ਦੀ ਮੰਗ ਕਰਦੀ ਆ ਕਿ ਸਾਰਿਆਂ ਨਾਲੋਂ ਪਹਿਲਾਂ ਤੇ ਡਿਬਰੂਗੜ੍ਹ ਜੇਲ੍ਹ 'ਚ ਸ਼ਿਫਟ ਹੋਣਾ ਚਾਹੀਦਾ, ਦੂਜਾ ਇਹਨੂੰ ਜਲਦ ਤੋਂ ਜਲਦ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਕਿਉਂਕਿ ਇਹੋ ਜਿਹੇ ਲੋਕਾਂ ਦੇ ਨਾਲ ਜਿਹੜਾ ਪੰਜਾਬ ਦਾ ਮਾਹੌਲ ਆ ਉਹ ਲਗਾਤਾਰ ਖਰਾਬ ਹੋ ਰਿਹਾ ਵਾ। ਸਾਡਾ ਯੂਥ ਜਿਹੜਾ ਗਲਤ ਪਾਸੇ ਚੱਲ ਰਿਹਾ ਵਾ, ਤੇ ਅਸੀਂ ਨਹੀਂ ਚਾਹੁੰਦੇ ਪੰਜਾਬ ਦੇ ਵਿੱਚ ਹਿੰਦੂ ਤੇ ਸਿੱਖ ਦਾ ਨਹੁੰ ਮਾਸ ਦਾ ਰਿਸ਼ਤਾ ਵਾ, ਅਸੀਂ ਨਹੀਂ ਚਾਹੁੰਦੇ ਕਿ ਸਾਡੇ ਰਿਸ਼ਤੇ ਖਰਾਬ ਹੋਣ, ਪਰ ਇਹ ਲੋਕ ਚੰਦ ਪੈਸਿਆਂ ਦੇ ਕਾਰਨ, ਆਪਣੀ ਲੋਕਪ੍ਰਿਯਤਾ ਦੇ ਕਾਰਨ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਵਿੱਚ ਅਹਿਮ ਭੂਮਿਕਾ ਨਿਭਾ ਰਹੇ ਨੇ।
ਪ੍ਰਧਾਨ ਜੀ, ਦੋ ਨਵੰਬਰ ਨੂੰ ਜਿਹੜੀ ਆ ਤਰਨਤਾਰਨ ਦੇ ਵਿੱਚ ਸ਼ਿਵ ਸੈਨਾ ਵੱਲੋਂ ਜਿਹੜੀ ਆ ਜਾਗੋ ਹਿੰਦੂ ਰੈਲੀ ਕੱਢੀ ਜਾ ਰਹੀ ਆ।
ਬਿਲਕੁਲ।
ਕੀ ਕੱਢੋਗੇ ਤੁਸੀਂ?
ਬਿਲਕੁਲ। ਹਿੰਦੂ ਜਾਗੋ ਰੈਲੀ ਜਿਹੜੀ ਆ ਪਿਛਲੇ ਡੇਢ ਸਾਲ ਤੋਂ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਕੱਢੀ ਜਾ ਰਹੀ ਆ। ਧਾਰੀਵਾਲ ਦੇ ਵਿੱਚ ਵੀ ਅਸੀਂ ਕੱਢੀ ਸੀ। ਹੁਣ ਆਉਣ ਵਾਲੀ ਦੋ ਨਵੰਬਰ ਨੂੰ ਤਰਨਤਾਰਨ ਜਿਹੜਾ ਵਾ ਉਹ ਸਿਲੈਕਟ ਹੋਇਆ, ਤਰਨਤਾਰਨ ਦੇ ਵਿੱਚ ਹਿੰਦੂ ਜਾਗੋ ਰੈਲੀ ਕੱਢੀ ਜਾਏਗੀ।
ਕੀ ਉਹ 'ਚ- ਉਹਦੇ ਵਿੱਚ ਵਿਰੋਧ ਕੀਤਾ ਜਾਏਗਾ ਮਨਦੀਪ ਸਿੰਘ ਦਾ?
ਬਿਲਕੁਲ, ਉਸ ਰੈਲੀ ਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਜਾਏਗਾ ਕਿ ਦੇਖੋ, ਜੇ ਅਸੀਂ ਇਹੋ ਜਿਹੇ ਬੰਦੇ ਨੂੰ ਐਮਐਲਏ ਬਣਾ ਕੇ ਵਿਧਾਨ ਸਭਾ 'ਚ ਭੇਜ ਦਿੰਨੇ ਆ ਤੇ ਇਹਨਾਂ ਲੋਕਾਂ ਦਾ ਕੀ ਪਤਾ ਵਿਧਾਨ ਸਭਾ 'ਚ ਕੀ ਕਰਨਾ। ਉੱਥੇ ਇੱਕ ਸੌ ਸਤਾਰਾਂ ਪੰਜਾਬ ਦੇ ਚੁਣੇ ਹੋਏ ਐਮਐਲਏ ਆ, ਜੇ ਜੇਲ੍ਹ 'ਚ ਜਾ ਕੇ ਇਹਦਾ ਭਰਾ ਇੱਕ ਪੁਲਿਸ ਇੰਸਪੈਕਟਰ ਮਾਰ ਸਕਦਾ ਤੇ ਇਹਨਾਂ ਲੋਕਾਂ ਤੇ ਕੀ ਵਿਸ਼ਵਾਸ ਆ ਜੀ? ਇਹਦੇ ਤੇ ਕੋਈ ਵਿਸ਼ਵਾਸ ਨਹੀਂ। ਅਸੀਂ ਆਪਣੇ ਹਿੰਦੂ ਸਮਾਜ ਨੂੰ ਜਾਗਰਿਤ ਕਰਾਂਗੇ, ਤਰਨਤਾਰਨ ਦੇ ਲੋਕਾਂ ਨੂੰ ਜਾਗਰਿਤ ਕਰਾਂਗੇ ਕਿ ਕਿਸੇ ਵੀ ਪਾਰਟੀ ਨੂੰ ਵੋਟ ਪਾਓ, ਕਿਸੇ ਵੀ ਪਾਰਟੀ ਦੇ ਨੁਮਾਇੰਦੇ ਨੂੰ ਵੋਟ ਪਾਓ, ਪਰ ਨੁਮਾਇੰਦਾ ਵੇਖ ਕੇ ਪਾਓ ਜਿਹਦਾ ਜਿਹੜਾ ਬੈਕਗ੍ਰਾਉਂਡ ਆ, ਜਿਹਦਾ ਜਿਹੜਾ ਪਰਿਵਾਰਿਕ ਆ, ਉਹ ਕਰੈਕਟਰ ਆ, ਉਹ ਵਧੀਆ ਰਿਹਾ ਹੋਵੇ।
ਇਸ ਤਰ੍ਹਾਂ ਦਾ ਪਰਿਵਾਰ ਨਾ ਹੋਵੇ, ਕਿਸੇ ਚੰਗੇ ਬੰਦੇ ਨੂੰ ਵੋਟ ਪਾਓ ਜਿਹੜਾ ਕਿ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਆਵੇ। ਇਹਨੇ ਤੇ ਸਾਰੀ ਉਮਰ ਤਰਨ ਤਾਰਨ ਜਾ ਕੇ ਨਹੀਂ ਦੇਖਿਆ, ਰਹਿਣ ਵਾਲਾ ਤੇ ਅੰਮ੍ਰਿਤਸਰ ਦਾ, ਤੇ ਅੱਜ ਇਲੈਕਸ਼ਨ ਲੜਨ ਲਈ ਇਹ ਤਰਨ ਤਾਰਨ ਪਹੁੰਚ ਗਿਆ।
ਸ਼ਿਵ ਸੈਨਾ ਦੇ ਵੱਲੋਂ ਜਿਹੜੀ ਦੋ ਨਵੰਬਰ ਨੂੰ ਜਾਗੋ ਰੈਲੀ ਹਿੰਦੂ ਕੱਢੀ ਜਾ ਰਹੀ ਆ, ਉਹਦੇ ਵਿੱਚ ਤੁਸੀਂ ਕਿਸੇ ਪਾਰਟੀ ਦਾ ਸਮਰਥਨ ਨਹੀਂ ਕਰੋਗੇ, ਸਿਰਫ ਉਹਦਾ ਵਿਰੋਧ ਕਰੋਗੇ ਉਹਦੇ 'ਚ?
ਬਿਲਕੁਲ।
ਮਨਦੀਪ ਸਿੰਘ ਦਾ।
ਸਾਡਾ ਜਿਹੜਾ ਵਿਰੋਧ ਆ ਇਸੇ ਕਰਕੇ ਆ ਕਿ ਇਹ ਇੱਕ ਹਤਿਆਰੇ ਪਰਿਵਾਰ ਚੋਂ ਆ। ਇਹਨਾਂ ਲੋਕਾਂ ਨੇ, ਇਹਦੇ ਭਰਾ ਨੇ ਇੱਕ ਵਧੀਆ ਹਿੰਦੂ ਲੀਡਰ ਉਹਦਾ ਕਤਲ ਕੀਤਾ, ਇੱਕ ਪੁਲਿਸ ਦਾ ਇੰਸਪੈਕਟਰ ਜਿਹੜਾ ਕਿ ਜੇਲ੍ਹ 'ਚ ਸਜ਼ਾ ਕੱਟ ਰਿਹਾ ਸੀ ਉਹਦਾ ਕਤਲ ਕਰ ਦਿੱਤਾ। ਦੱਸੋ ਜੀ ਉਹਦਾ ਕੀ ਕਸੂਰ ਸੀ? ਇਹ ਕੌਣ ਆ? ਇਹ ਕਿਸੇ ਨੂੰ ਸਜ਼ਾ ਦੇਣ ਵਾਲੇ ਕੌਣ ਹੁੰਦੇ ਆ? ਇਹ ਕਿਸੇ ਨੂੰ ਸਜ਼ਾ ਦੇ ਸਕਦੇ ਆ? ਬਸ ਪੈਸਿਆਂ ਦੇ ਕਾਰਨ ਜਦੋਂ ਦਿਲ ਕੀਤਾ ਮਾਰਤਾ, ਜਦੋਂ ਦਿਲ ਕੀਤਾ ਕਿਸੇ ਨੂੰ ਮਾਰਤਾ। ਤੇ ਇਹੋ ਜਿਹੇ ਪਰਿਵਾਰ ਦਾ ਬੰਦਾ ਹੀ ਬਣਾ ਕੇ ਕਿਉਂ ਭੇਜੀਏ? ਅਸੀਂ ਪੰਜਾਬ ਤੇ ਕਲੰਕ ਲਾਣਾ, ਪੰਜਾਬ ਦੇ ਲੋਕਾਂ ਨੂੰ ਅਸੀਂ ਕੀ ਸੁਨੇਹਾ ਦੇਣਾ ਕਿ ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈ? ਪੰਜਾਬ ਜਿਹੜਾ ਹੈ ਇੱਕ ਸੂਬਾ ਪਸੰਦ ਦੇ ਪ੍ਰਦੇਸ਼ ਹੈ। ਪੰਜਾਬ ਦੇ ਲੋਕ ਜਿਹੜੇ ਅਮਨ ਸ਼ਾਂਤੀ ਚਾਹੁੰਦੇ ਨੇ, ਕਿਉਂਕਿ ਪਹਿਲੇ ਹੀ ਉੱਨੀ ਸੌ ਚੁਰਾਸੀ ਦੇ ਵਿੱਚ ਅਸੀਂ ਲੋਕਾਂ ਨੇ ਬੜਾ ਸੰਤਾਪ ਝੇਲਿਆ। ਜਿਨ੍ਹਾਂ ਲੋਕਾਂ ਨੇ ਅੱਤਵਾਦ ਦਾ ਟਾਈਮ ਦੇਖਿਆ ਉਹਨਾਂ ਨੂੰ ਪਤਾ ਵੀ ਉਹ ਕੀ ਹਾਲਾਤ ਸੀ। ਅੱਜ ਅਸੀਂ ਲੋਕ ਉਹ ਸਮਾਂ ਨਹੀਂ ਦੇਖਣਾ ਚਾਹੁੰਦੇ। ਇਸ ਕਰਕੇ ਮੈਂ ਤਰਨ ਤਾਰਨ ਦੇ ਵੀ ਪੂਰੇ ਵੋਟਰਾਂ ਨੂੰ ਅਪੀਲ ਕਰਨਾ ਕਿ ਇਸ ਦਾ ਵੱਧ ਤੋਂ ਵੱਧ ਜਿਹੜਾ ਬਾਈਕਾਟ ਹੋਣਾ ਚਾਹੀਦਾ। ਇਹੋ ਜਿਹੇ ਪ੍ਰਿਸ਼ਠ ਭੂਮੀ ਵਾਲੇ ਜਿਹੜੇ ਬੰਦੇ ਆ ਅਸੀਂ ਵਿਧਾਨ ਸਭਾ 'ਚ ਨਹੀਂ ਭੇਜਣੇ। ਜੈ ਸ਼੍ਰੀ ਰਾਮ।
ਸਾਡੇ ਨਾਲ ਮੌਜੂਦ ਸਨ ਸ਼ਿਵ ਸੈਨਾ ਪੰਜਾਬ ਪੰਜਾਬ ਦੇ ਯੂਥ ਪ੍ਰਧਾਨ ਰੋਹਿਤ ਮਹਾਜਨ ਜੀ, ਔਰ ਗੱਲਬਾਤ ਦੌਰਾਨ ਉਹਨਾਂ ਦੱਸਿਆ ਹੈ ਕਿ ਤਰਨ ਤਾਰਨ ਦੇ ਵਿੱਚ ਜਿਮਨੀ ਚੋਣ ਹੋ ਰਹੀ ਆ, ਉਹ ਚੋਣ ਦੇ ਵਿੱਚ ਸੰਦੀਪ ਸਿੰਘ ਜੋ ਸੁਖਦੀਪ ਸੂਰੀ ਦੇ ਕਾਤਲ ਸਨ, ਉਹਨਾਂ ਦੇ ਭਰਾ ਨੂੰ ਜੋ ਟਿਕਟ ਦਿੱਤੀ ਗਈ ਆ। ਅਸੀਂ ਦੋ ਨਵੰਬਰ ਨੂੰ ਜਾਗੋ ਹਿੰਦੂ ਰੈਲੀ ਜਿਹੜੀ ਕੱਢ ਰਹੇ ਹਾਂ, ਉਹਦੇ 'ਚ ਅਸੀਂ ਵਿਰੋਧ ਵੀ ਕਰਾਂਗੇ ਔਰ ਇਹਦੀ ਟਿਕਟ ਜੋ ਇਹਨੂੰ ਵੋਟਰਾਂ ਨੂੰ ਅਪੀਲ ਵੀ ਕਰਾਂਗੇ ਕਿ ਇਸ ਨੂੰ ਵੋਟ ਨਾ ਪਾਈ ਜਾਏ। ਧਾਰੀਵਾਲ ਤੋਂ ਰਣਜੀਤ ਸਿੰਘ ਪੱਤਰਕਾਰ ਦੇ ਨਾਲ ਲਾਡਾ ਡੜਵਾ।